ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਪਰੇਅ ਦਾ ਕੰਮ ਚੱਲ ਰਿਹਾ ਆਪਣਾ। ਅੱਜ ਆਪਣੇ ਕੋਲ ਪੰਜ ਬੰਦੇ ਆਏ ਹੋਏ ਆ ਸਪਰੇਅ ਕਰਨੇ ਵਾਲੇ। ਬਾਕੀ ਆ ਚਿੜੀਆਂ ਦਾ ਨਹੀਂ ਪਤਾ ਲੱਗਦਾ, ਜਦ ਵੀ ਸਪਰੇਅ ਕਰਦੇ ਆ ਇਹ ਬਰੀਕ ਬਰੀਕ ਜੀ ਚਿੜੀਆਂ ਪਤਾ ਨਹੀਂ ਕਿੱਥੇ ਤੇ ਆ ਜਾਂਦੀਆਂ। ਉਹ ਕਦੇ ਮਿਲਦੀਆਂ ਨਹੀਂ, ਕਹਿੰਦੇ ਵੀ ਖਤਮ ਹੋ ਗਈਆਂ ਚਿੜੀਆਂ ਛੋਟੀ ਛੋਟੀਆਂ। ਸਪਰੇਅ ਦੇ ਟਾਈਮ ਜ਼ਰੂਰ ਪਤਾ ਨਹੀਂ ਕਿੱਥੇ ਦੇ ਕਿੱਥੇ ਤੇ ਆ ਜਾਂਦੀਆਂ ਇਹ। ਚਲੋ ਮਹਾਰਾਜ ਦੀ ਕਿਰਪਾ ਕਰ ਮੌਸਮ ਵੀ ਵਧੀਆ ਖਿੱਚਿਆ ਗਿਆ ਕੰਮ। ਬਸ ਝੋਨਾ ਵੀ ਆਪਣਾ ਨੇੜੇ ਲੱਗ ਗਿਆ, ਇਹ ਥੋੜੀ ਲੇਟ ਹੋ ਗਈ ਸਪਰੇਅ ਮੌਸਮ ਖਰਾਬ ਕਰਕੇ। ਕੱਲ ਬੰਦੇ ਘੱਟ ਤੇ ਘੱਟ ਬੰਦਿਆਂ ਮਾ ਸਵਾਦ ਜਿਹਾ ਨਹੀਂ ਆਂਦਾ ਸਪਰੇਅ ਦਾ। ਅੱਜ ਬੰਦੇ ਚਲੋ ਪੰਜ ਐ, ਚੱਕਦੇ ਵਿਚਾਰਿਆਂ ਨਾਲ ਕੰਮ। ਆਪਾਂ ਨੇ ਭਿੰਡੀ ਲਾਈ ਵੀ ਐ ਰਾਹ ਦੇ ਨੇੜੇ ਨੇੜੇ, ਵਿਹਲੀ ਜਗ੍ਹਾ ਵਾ ਹੋ ਗਏ। ਬਸ ਫੁੱਲ ਆਣੇ ਵਾਲਾ ਹੁਣ, ਥੋੜਾ ਮੌਸਮ ਗੰਦਾ ਹੈ ਤਾਂ ਕਰਕੇ ਫੁੱਲ ਖਰਾਬ ਹੋ ਰਿਹਾ ਹੈ। ਜੇ ਪਸ਼ੂਆ ਚੱਲ ਗਈ ਜਦ ਇਹਨੂੰ ਲੱਗ ਜਾਣਾ।